ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਵਣ ਦੇ ਮਹੀਨੇ ਦੇ ਵਿੱਚ ਕੀਤਾ ਹੋਇਆ ਦਾਨ ਪੁੰਨ ਸਾਡੀ ਕਿਸਮਤ ਬਦਲ ਦੇਵੇਗਾ। ਸਾਡੇ ਉੱਤੇ ਇੰਨੀ ਕਿਰਪਾ ਵਰਤੇਗੀ ਕਿ ਜੋ ਭਾਗਾਂ ਵਿੱਚ ਨਹੀਂ ਲਿਖਿਆ ਉਹ ਸਾਡੇ ਲੇਖਾਂ 'ਚ ਲਿਖਿਆ ਜਾਵੇਗਾ। ਸਾਡੇ ਸਾਰੇ ਹੀ ਵਿਗੜੇ ਹੋਏ ਕੰਮ ਸਵਾਰੇ ਜਾਣਗੇ। ਇੰਨਾ ਵੱਡਾ ਫਲ ਸਾਨੂੰ ਇਸ ਮਹੀਨੇ ਦੇ ਵਿੱਚ ਦਾਨ ਕਰਕੇ ਮਿਲ ਜਾਵੇਗਾ। ਅਤੇ ਉਹ ਕਿਹੜਾ ਦਾਨ ਹੈ, ਇਸ ਮਹੀਨੇ ਹੀ ਕਿਉਂ ਕਰਨਾ ਹੈ ਅਤੇ ਉਹਦਾ ਫਲ ਸਾਨੂੰ ਕੀ ਮਿਲ ਸਕਦਾ ਹੈ। ਸੰਗਤ ਜੀ, ਇਹ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਸੁਣਦੇ ਸੁਣਦੇ ਹੋਏ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ। ਸਾਧ ਸੰਗਤ ਜੀ, ਸੰਗਤਾਂ ਗੁਰੂ ਘਰ ਜਾ ਰਹੀਆਂ ਹਨ। ਮੱਸਿਆ ਤੇ ਵੀ ਸੰਗਤਾਂ ਗੁਰੂ ਘਰੇ ਜਾਂਦੀਆਂ ਹਨ ਅਤੇ ਐਤਵਾਰ ਵਾਲੇ ਦਿਨ ਵੀ ਚੁਪਹਿਰਾ ਕੱਟਣ ਵਾਸਤੇ ਸੰਗਤਾਂ ਗੁਰੂ ਘਰ ਸ਼ਹੀਦਾਂ ਸਾਹਿਬ ਵਿਖੇ ਜਾਂਦੀਆਂ ਹਨ। ਇਸ ਦਿਨ ਸੰਗਤਾਂ ਬਹੁਤ ਸਾਰਾ ਦਾਨ ਪੁੰਨ ਕਰਦੀਆਂ ਨੇ। ਕੋਈ ਵੀ ਧਰਮ ਹੋਵੇ, ਕਿਸੇ ਵੀ ਧਰਮ ਦੇ ਲੋਕ ਹੋਣ, ਜੋ ਮੱਸਿਆ ਤੇ ਵਿਸ਼ਵਾਸ ਰੱਖਦੇ ਹਨ, ਉਹ ਇਸ ਦਿਨ ਜ਼ਰੂਰ ਪਾਠ ਪੂਜਾ ਕਰਦੇ ਹਨ। ਸਾਨੂੰ ਪਰਮਾਤਮਾ ਨੇ ਇਸ ਯੋਗ ਬਣਾਇਆ ਹੈ ਕਿ ਅਸੀਂ ਆਪਣੇ ਸਰੀਰ ਦੇ ਨਾਲ ਚੱਲਦੇ ਫਿਰਦੇ ਹਾਂ, ਖਾਂਦੇ ਪੀਂਦੇ ਹਾਂ, ਬੋਲਦੇ ਹਾਂ, ਗੱਲਾਂ ਕਰਦੇ ਹਾਂ, ਆਪਣਾ ਦੁੱਖ ਸੁੱਖ ਸਾਂਝਾ ਕਰਦੇ ਹਾਂ, ਕਿਸੇ ਦਾ ਦੁੱਖ ਸੁਣਦੇ ਹਾਂ, ਸਮਝਦੇ ਹਾਂ ਤੇ ਕਿਸੇ ਦੇ ਦੁੱਖ ਨੂੰ ਸਮਝ ਕੇ ਉਸ ਦੀ ਸਹਾਇਤਾ ਵੀ ਕਰਦੇ ਹਾਂ। ਸੰਗਤ ਜੀ, ਇੱਕ ਇਨਸਾਨ ਹੀ ਹੈ ਜੋ ਕਿਸੇ ਦੀ ਸਹਾਇਤਾ ਕਰ ਸਕਦਾ ਹੈ। ਜਿਵੇਂ ਸਾਧ ਸੰਗਤ ਜੀ, ਹੁਣ ਬਹੁਤ ਗਰਮੀ ਹੈ, ਬਹੁਤ ਸਾਰੇ ਬੇਜ਼ਬਾਨ ਪਸ਼ੂ ਪੰਛੀ ਜੋ ਗਰਮੀ ਦੇ ਨਾਲ ਪਿਆਸ ਦੇ ਨਾਲ ਵਿਲਕ ਰਹੇ ਹੁੰਦੇ ਹਨ, ਪਾਣੀ ਪਿਆ ਸਕਦੇ ਹਾਂ। ਇਹ ਸਭ ਤੋਂ ਵੱਡਾ ਦਾਨ ਪੁੰਨ ਹੈ। ਉਹਨਾਂ ਦੀ ਭਟਕਣਾ ਮਿਟਾ ਸਕਦੇ ਹਾਂ। ਸੰਗਤ ਜੀ, ਹੁਣ ਸਾਵਣ ਦਾ ਮਹੀਨਾ ਚੜ੍ਹ ਗਿਆ ਹੈ, ਬਾਰਿਸ਼ਾਂ ਦੇ ਦਿਨ ਸ਼ੁਰੂ ਹੋ ਗਏ ਹਨ, ਭਾਰੀ ਬਾਰਿਸ਼ ਵੀ ਹੋਵੇਗੀ। ਤੁਸੀਂ ਇਸ ਮਹੀਨੇ ਦੇ ਵਿੱਚ ਪੰਛੀਆਂ ਦੇ ਲਈ ਆਲ੍ਹਣੇ ਦਾ ਇੰਤਜ਼ਾਮ ਕਰ ਸਕਦੇ ਹੋ ਤਾਂ ਜੋ ਪੰਛੀ ਭਾਰੀ ਮੀਂਹ ਪੈਣ ਤੇ ਵੀ ਉਸ ਆਲ੍ਹਣੇ ਦੇ ਵਿੱਚ ਆ ਕੇ ਬਹਿ ਸਕੇ। ਮਨੁੱਖ ਇਹ ਸਭ ਕੁਝ ਕਰਨ ਦੇ ਸਮਰੱਥ ਹੈ, ਉਹ ਕਰ ਸਕਦਾ ਹੈ, ਪਰ ਬਹੁਤੇ ਵਿਰਲੇ ਮਨੁੱਖ ਹੀ ਹੋਣਗੇ ਜਿਹੜੇ ਇਹ ਸੇਵਾ ਕਰਦੇ ਹੋਣਗੇ। ਨਹੀਂ ਤਾਂ ਅਸੀਂ ਆਪਣੀਆਂ ਸੁੱਖ ਸਹੂਲਤਾਂ ਪਿੱਛੇ ਹੀ ਲੱਗੇ ਰਹਿੰਦੇ ਹਾਂ, ਆਪਣੇ ਹੀ ਦੁੱਖੜੇ ਰੋਂਦੇ ਰਹਿੰਦੇ ਹਾਂ, ਪਰ ਅਸੀਂ ਕਿਸੇ ਦੀ ਮਦਦ ਨਹੀਂ ਕਰਦੇ। ਮਦਦ ਦਾ ਮਤਲਬ ਇਹ ਨਹੀਂ ਕਿ ਅਸੀਂ ਪੈਸਾ ਹੀ ਖਰਚਣਾ ਹੈ, ਬਸ ਛੋਟੇ-ਛੋਟੇ ਕੰਮ ਕਰਨੇ ਹਨ। ਗਰਮੀ ਦੇ ਖਾਸ ਦਿਨਾਂ ਦੇ ਵਿੱਚ ਪੰਛੀਆਂ ਨੂੰ ਦਾਣਾ ਪਾਣੀ ਦਈਏ ਤਾਂ ਸਾਨੂੰ ਇਸ ਦਾ ਬਹੁਤ ਜ਼ਿਆਦਾ ਪੁੰਨ ਦਾਨ ਲਾਭ ਮਿਲਦਾ ਹੈ। ਕਰਨਾ ਬਸ ਕੀ ਹੈ ਕਿ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਥੋੜ੍ਹਾ ਜਿਹਾ ਚੋਗਾ, ਦਾਣਾ, ਪਾਣੀ, ਰੋਟੀ ਵਗੈਰਾ ਸੁੱਟ ਦਿਓ ਅਤੇ ਕਿਸੇ ਖਾਲੀ ਡੱਬੇ ਦੇ ਵਿੱਚ ਪਾਣੀ ਪਾ ਕੇ ਰੱਖ ਦਿਓ। ਉਸ ਨੂੰ 2-3 ਦਿਨਾਂ ਦੇ ਬਾਅਦ ਬਦਲਦੇ ਰਿਹਾ ਕਰੋ। ਇਸੇ ਹੀ ਤਰ੍ਹਾਂ ਘਰਾਂ ਦੇ ਬਾਹਰ ਦਰਵਾਜ਼ੇ ਅੱਗੇ ਵੀ ਪਾਣੀ ਦਾ ਇੰਤਜ਼ਾਮ ਕਰ ਦਿਆ ਕਰੋ।
ਜੇ ਤੁਸੀਂ ਗਰਮੀ ਦੇ ਵਿੱਚ ਕਿਸੇ ਮਨੁੱਖ ਨੂੰ ਵੀ ਪਾਣੀ ਪਿਆਉਂਦੇ ਹੋ, ਉਹਦੀ ਪਿਆਸ ਬੁਝਾਉਂਦੇ ਹੋ, ਤਾਂ ਉਸ ਦਾ ਵੀ ਫਲ ਸਾਨੂੰ ਮਿਲਦਾ ਹੈ। ਜਿਸ ਤਰ੍ਹਾਂ ਕਿ ਸੰਗਤਾਂ ਗੁਰੂ ਘਰੇ ਜਾ ਰਹੀਆਂ ਨੇ, ਆਪਾਂ ਉਹਨਾਂ ਦੇ ਲਈ ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਕਰ ਸਕਦੇ ਹਾਂ। ਜੇ ਅਸੀਂ ਲੰਗਰ ਪ੍ਰਸ਼ਾਦੇ ਦਾ ਇੰਤਜ਼ਾਮ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਪਾਣੀ ਦਾ ਇੰਤਜ਼ਾਮ ਆਪਾਂ ਕਰ ਸਕਦੇ ਹਾਂ। ਰਸਤੇ ਦੇ ਵਿੱਚ ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਪਾਣੀ ਪਿਆ ਸਕਦੇ ਹਾਂ, ਉਸ ਦਾ ਵੀ ਸਾਨੂੰ ਬਹੁਤ ਜ਼ਿਆਦਾ ਫਲ ਮਿਲਦਾ ਹੈ। ਬਹੁਤ ਸਾਰੇ ਗਰੀਬ ਲੋਕਾਂ ਦੀ ਮਦਦ ਕਰ ਸਕਦੇ ਹਾਂ। ਬਹੁਤ ਸਾਰੇ ਲੋਕ ਪਹਿਲੇ ਸਮਿਆਂ ਦੇ ਵਿੱਚ ਘੜੇ ਰੱਖ ਕੇ ਬੈਠਦੇ ਹੁੰਦੇ ਸੀ, ਜਿਹੜੇ ਕਿ ਰਾਹਗੀਰਾਂ ਨੂੰ ਪਾਣੀ ਪਿਆਉਂਦੇ ਸੀ। ਜੇ ਕੋਈ ਗਰਮੀਆਂ ਦੇ ਦਿਨਾਂ ਦੇ ਵਿੱਚ ਥੱਕਿਆ ਮਾਰਿਆ ਹੁੰਦਾ ਤਾਂ ਉਹਨੂੰ ਪਾਣੀ ਪਿਆਉਂਦੇ ਸਨ। ਬੜੀ ਵਾਰ ਦੇਖਿਆ ਹੈ ਕਿ ਅੱਡਿਆਂ ਦੇ ਉੱਤੇ ਵੀ, ਬੱਸ ਸਟੈਂਡ 'ਤੇ, ਜਿਸ ਨੂੰ ਆਪਾਂ ਬੱਸ ਅੱਡਾ ਵੀ ਕਹਿੰਦੇ ਹਾਂ, ਉੱਥੇ ਪਾਣੀ ਦੇ ਘੜੇ ਰੱਖੇ ਹੋਏ ਹੁੰਦੇ ਹਨ। ਇਹ ਕੋਈ ਦਾਨੀ ਪੁਰਖ ਉਹੀ ਕਰ ਸਕਦਾ ਹੈ। ਇਹ ਬਹੁਤ ਵੱਡੀ ਸੇਵਾ ਹੈ, ਜਿਹੜਾ ਗਰਮੀ ਦੇ ਵਿੱਚ ਕਿਸੇ ਨੂੰ ਪਾਣੀ ਪਿਆਉਂਦਾ ਹੈ ਅਤੇ ਬੇਜ਼ਬਾਨ ਨੂੰ ਪਾਣੀ ਪਿਆਉਣ ਦਾ ਸਭ ਤੋਂ ਵੱਡਾ ਫਲ ਮਿਲਦਾ ਹੈ। ਇਸ ਲਈ ਗਰਮੀ ਦੇ ਵਿੱਚ ਪਾਣੀ ਦਾ ਦਾਨ ਹੀ ਸਭ ਤੋਂ ਵੱਡਾ ਦਾਨ ਹੈ। ਜੇ ਇਹ ਕਿਸੇ ਨੂੰ ਮਿਲ ਜਾਵੇ, ਚਾਹੇ ਮਨੁੱਖ ਹੋਵੇ, ਚਾਹੇ ਕਿਸੇ ਪਸ਼ੂ ਪੰਛੀ ਨੂੰ ਹੋਵੇ, ਉਹਦੇ ਮਨ ਤੋਂ ਤੁਹਾਡੇ ਲਈ ਅਸੀਸ ਹੀ ਨਿਕਲਦੀ ਹੈ। ਇਸ ਲਈ ਮਨੁੱਖ ਇਹ ਕੰਮ ਕਰ ਸਕਦਾ ਹੈ, ਉਹ ਜ਼ਰੂਰ ਕਰੇ। ਮਨੁੱਖ ਦੁਆਰਾ ਕੀਤੀ ਇਹ ਸੇਵਾ ਸਭ ਤੋਂ ਵੱਡੀ ਸੇਵਾ ਹੈ। ਇਸ ਦਾ ਫਲ ਸਾਨੂੰ ਜ਼ਰੂਰ ਮਿਲੇਗਾ। ਮਨੁੱਖੀ ਜਾਮੇ 'ਤੇ ਆਉਣ ਤੋਂ ਬਾਅਦ ਉਸ ਨੂੰ ਇਹ ਕੰਮ ਕਰਨ ਤੋਂ ਬਾਅਦ ਉਹਦੇ ਮਨ ਦੀ ਸ਼ਾਂਤੀ ਮਿਲਦੀ ਹੈ ਕਿ ਮੈਂ ਵੀ ਕੋਈ ਭਲੇ ਦਾ ਕੰਮ ਕੀਤਾ ਹੈ, ਕੋਈ ਭਲਾ ਕੀਤਾ ਹੈ। ਇਹ ਚੰਗੇ ਰਸਤੇ ਵੱਲ ਚੱਲਣ ਦੀ ਸਭ ਤੋਂ ਵੱਡੀ ਸ਼ੁਰੂਆਤ ਹੈ ਅਤੇ ਚੰਗੇ ਸੰਸਕਾਰ ਵੀ। ਕਈ ਲੋਕ ਤਾਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਆਲ੍ਹਣੇ ਵੀ ਲਗਵਾ ਦਿੰਦੇ ਹਨ, ਤਾਂ ਜੋ ਕੋਈ ਪੰਛੀ ਉੱਥੇ ਬੈਠ ਕੇ ਗਰਮੀ ਤੋਂ ਬਚ ਸਕੇ। ਇਹ ਕਿੱਡਾ ਵੱਡਾ ਪੁੰਨ ਦਾ ਕੰਮ ਹੈ। ਆਪਣੇ ਕੋਲੋਂ ਵੀ ਜੇ ਹੋ ਸਕੇ ਤਾਂ ਇਹ ਕੰਮ ਜ਼ਰੂਰ ਕਰੀਏ, ਕਿਉਂਕਿ ਇਹ ਪੰਛੀ ਸਾਡੇ ਲਈ ਬੜੇ ਜ਼ਰੂਰੀ ਹਨ। ਇਸੇ ਗਰਮੀ ਕਰਕੇ ਜਾਂ ਫਿਰ ਹੋਰ ਕਾਰਨਾਂ ਦੇ ਕਰਕੇ ਬਹੁਤ ਸਾਰੇ ਪੰਛੀ ਅਲੋਪ ਹੋ ਰਹੇ ਹਨ। ਇਹਨਾਂ ਦੀ ਦੇਖਭਾਲ ਆਪਾਂ ਜ਼ਰੂਰ ਕਰਨੀ ਹੈ। ਅੱਗੇ ਨਾਲੋਂ ਬਹੁਤ ਸਾਰੇ ਪੰਛੀ ਅਲੋਪ ਹੋਏ ਹਨ। ਜੇ ਅਸੀਂ ਇਹਨਾਂ ਨੂੰ ਵੀ ਨਾ ਸਾਂਭਿਆ ਤਾਂ ਇਹ ਵੀ ਅਲੋਪ ਹੋ ਜਾਣਗੇ, ਅਸੀਂ ਇਹਨਾਂ ਨੂੰ ਵੀ ਗਵਾ ਬੈਠਾਂਗੇ। ਗਰਮੀ ਦੇ ਦਿਨਾਂ ਦੇ ਵਿੱਚ ਇਸ ਕੰਮ ਦੀ ਸ਼ੁਰੂਆਤ ਤੁਸੀਂ ਜ਼ਰੂਰ ਕਰੋ। ਜਿੰਨਾ ਵੀ ਹੋ ਸਕੇ ਪੁੰਨ ਦਾਨ ਜ਼ਰੂਰ ਕਰੋ, ਗਰੀਬਾਂ ਦੀ ਮਦਦ ਕਰੋ, ਗਰੀਬ ਨੂੰ ਸਹਾਰਾ ਦਿਓ। ਬਹੁਤ ਸਾਰੇ ਲੋਕ ਵੱਡੇ ਤੋਂ ਵੱਡੇ ਦਾਨ ਕਰਦੇ ਨੇ, ਉਹਨਾਂ ਦੇ ਕੋਲ ਬਹੁਤ ਸਾਰੀ ਦੌਲਤ ਹੁੰਦੀ ਹੈ, ਉਹ ਦਾਨ ਕਰਦੇ ਹਨ, ਪਰ ਉਸ ਦਾਨ ਕਰਨ ਦਾ ਕੋਈ ਫਾਇਦਾ ਨਹੀਂ ਜੇ ਅਸੀਂ ਕਿਸੇ ਦੀ ਪਿਆਸ ਨਹੀਂ ਬੁਝਾ ਸਕਦੇ, ਅਸੀਂ ਕਿਸੇ ਨੂੰ ਖਾਣ ਨੂੰ ਰੋਟੀ ਨਹੀਂ ਦੇ ਸਕਦੇ, ਅਸੀਂ ਕਿਸੇ ਨੂੰ ਪੀਣ ਲਈ ਪਾਣੀ ਨਹੀਂ ਦੇ ਸਕਦੇ। ਕਿਉਂਕਿ ਸਭ ਤੋਂ ਵੱਡਾ ਦਾਨ ਹੈ ਉਹੀ ਦਾਨ ਹੈ ਪਾਣੀ ਦਾ ਦਾਨ, ਪੰਛੀਆਂ ਨੂੰ ਦਾਣਾ ਪਾਣੀ ਪਾਉਣ ਦਾ। ਇਹ ਆਪਣੀ ਜ਼ਿੰਦਗੀ ਦਾ ਪੱਕਾ ਨਿਯਮ ਬਣਾ ਲਓ ਕਿ ਅਸੀਂ ਕਿਸੇ ਦੀ ਸੇਵਾ ਕਰਨੀ ਹੈ। ਸੇਵਾ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਕਰ ਸਕਦੇ ਹਾਂ। ਕਿਸੇ ਦਾ ਭਲਾ ਕਰਕੇ, ਕਿਸੇ ਨੂੰ ਪਾਣੀ ਪਿਆ ਕੇ ਸੇਵਾ ਕਰ ਸਕਦੇ ਹਾਂ।
ਜ਼ਰੂਰੀ ਨਹੀਂ ਕਿ ਅਸੀਂ ਮਾਇਆ ਦੀ ਹੀ ਸੇਵਾ ਕਰੀਏ ਜਾਂ ਵੱਡੇ ਵੱਡੇ ਦਾਨ ਪੁੰਨ ਕਰਕੇ ਹੀ ਸੇਵਾ ਕਰੀਏ। ਅਸੀਂ ਕਿਸੇ ਵੱਡੇ ਪੱਧਰ 'ਤੇ ਹੀ ਸੇਵਾ ਕਰੀਏ, ਫਿਰ ਹੀ ਸਾਨੂੰ ਉਸਦਾ ਪੁੰਨ ਦਾਨ ਦਾ ਫਲ ਮਿਲੇਗਾ। ਅਸੀਂ ਇੰਨਾ ਛੋਟੇ ਪੱਧਰ ਤੋਂ ਵੀ ਕਰ ਸਕਦੇ ਹਾਂ। ਅਸੀਂ ਗਰਮੀ ਦੇ ਵਿੱਚ ਸਾਰੇ ਪਸ਼ੂ ਪੰਛੀਆਂ ਦੇ ਲਈ ਇੰਤਜ਼ਾਮ ਕਰ ਸਕਦੇ ਹਾਂ। ਜਿਵੇਂ ਗਰਮੀਆਂ ਦੇ ਵਿੱਚ ਗਾਵਾਂ ਭਟਕਦੀਆਂ ਫਿਰਦੀਆਂ ਹਨ, ਉਹਨਾਂ ਨੂੰ ਅਸੀਂ ਪਾਣੀ ਪਿਆ ਸਕਦੇ ਹਾਂ। ਉਹਨਾਂ ਦੀ ਅਸੀਂ ਇਸ ਤਰ੍ਹਾਂ ਸੇਵਾ ਕਰਕੇ ਗਰਮੀ ਦੇ ਵਿੱਚ ਮਦਦ ਕਰ ਸਕਦੇ ਹਾਂ। ਬਹੁਤ ਸਾਰੀਆਂ ਕਥਾ ਕਹਾਣੀਆਂ ਇਹਨਾਂ ਪੰਛੀਆਂ 'ਤੇ ਬਣੀਆਂ ਹਨ, ਤੁਸੀਂ ਉਹਨਾਂ ਨੂੰ ਸੁਣੋ, ਜੋ ਕਹਾਣੀਆਂ ਸਾਡੇ ਚੰਗੇ ਰਾਹ ਚੱਲਣ ਦੀ ਸਿੱਖਿਆ ਦਿੰਦੀਆਂ ਹਨ, ਉਹ ਸੁਣੋ ਅਤੇ ਪਸ਼ੂ ਪੰਛੀਆਂ ਨੂੰ ਪਾਣੀ ਜ਼ਰੂਰ ਪਿਆਓ। ਅਤੇ ਆਓ ਅੱਜ ਤੋਂ ਹੀ ਅਸੀਂ ਇਸ ਸੇਵਾ ਨੂੰ ਨਿਭਾਈਏ ਅਤੇ ਹਰੇਕ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।